ਜ਼ਿਲ੍ਹਾ ਮੋਹਾਲੀ ਦੇ ਪਿੰਡ ਮਿਰਜਾਪੁਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਆ, ਜਿੱਥੇ ਕਿ ਇਸ ਪਿੰਡ ਦਾ ਰਾਤ ਮੀਂਹ ਪੈਣ ਦੇ ਕਾਰਨ ਪੂਰੇ ਪੰਜਾਬ ਨਾਲੋਂ, ਦੁਨੀਆ ਨਾਲੋਂ ਸੰਪਰਕ ਟੁੱਟ ਗਿਆ, ਜਿਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਇੰਤਜ਼ਾਰ ਕਰਦੇ ਰਹੇ ਪਿੰਡ ਵਾਸੀ ਕਿ ਕੋਈ ਆਉਣਗੇ, ਸਾਡੀ ਸਾਰ ਲੈਣਗੇ, ਪਰ ਕੋਈ ਨਾ ਪਹੁੰਚਿਆ। ਤਾਂ ਅੱਕ ਕੇ ਪਿੰਡ ਦੇ ਨੌਜਵਾਨਾਂ ਅਤੇ ਪਿੰਡ ਦੇ ਲੋਕਾਂ ਵੱਲੋਂ ਮਿਲ ਕੇ ਜਿਹੜਾ ਆਪ ਹੀ ਰਸਤੇ ਸਵਾਰਨੇ ਸ਼ੁਰੂ ਕਰ ਦਿੱਤੇ। ਸੋ ਸਾਡੇ ਨਾਲ ਹੈ ਨੌਜਵਾਨ, ਗੱਲਬਾਤ ਕਰਦੇ ਆ ਕਿਵੇਂ ਜਿਹੜਾ ਇਹ ਨੁਕਸਾਨ ਹੋਇਆ, ਸੜਕ ਟੁੱਟੀ ਹੈ। ਸੋ ਹ- ਵੀਰ ਜੀ, ਕੀ ਨਾਮ ਹੈ ਤੁਹਾਡਾ?
ਹਰਜਿੰਦਰ ਸਿੰਘ ਹੈ ਜੀ।
ਹਰਜਿੰਦਰ ਜੀ, ਕਿਵੇਂ ਇਹ ਸੜਕ ਟੁੱਟੀ ਹੈ, ਕਦੋਂ ਟੁੱਟੀ ਹੈ ਜੀ ਇਹ?
ਇਹ ਰਾਤੀ ਟੁੱਟੀ ਹੈ ਜੀ, ਹੈ ਤਾਂ ਇਹ ਤਿੰਨ ਚਾਰ ਦਿਨ ਹੋ ਗਏ ਜੀ। ਜਿਹੜਾ ਪਹਿਲਾਂ ਮੀਂਹ ਪਿਆ ਜੀ, ਪਿੰਡ ਵਾਲੇ ਆਪੇ ਸਮਾਰ ਰਹੇ ਜੀ, ਰਾਤ ਜ਼ਿਆਦਾ ਨੁਕਸਾਨ ਹੋ ਗਿਆ ਜੀ ਇਹਦਾ।
ਜੀ।
ਹਾਂਜੀ।
ਉਸ ਤੋਂ ਬਾਅਦ ਫਿਰ ਤੁਸੀਂ ਅ, ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਆਵਾਜ਼ ਬੁਲੰਦ ਕੀਤੀ ਹੈ ਕਿ ਸਾਨੂੰ ਇਹ ਦਿੱਕਤ ਆ ਰਹੀ ਹੈ, ਸਾਡੀ ਪਰੇਸ਼ਾਨੀ ਹੈ, ਰਸਤਾ ਟੁੱਟ ਗਿਆ, ਅਸੀਂ ਕਿੱਥੋਂ ਆਈਏ ਜਾਈਏ?
ਇਹ ਤਾਂ ਜੀ ਸਾਲ ਡੇਢ ਸਾਲ ਹੋ ਗਏ ਜੀ ਕਹਿੰਦਿਆਂ ਨੂੰ।
ਹੂੰ
ਇਹ ਜਦ ਵੀ ਖਰਾਬ ਹੁੰਦਾ ਜੀ ਰਸਤਾ ਤਾਂ ਪਿੰਡ ਵਾਲੇ ਹੀ ਸ- ਸਹੀ ਕਰਦੇ ਆ ਜੀ। ਮਤਲਬ ਕਿ ਸਰਕਾਰ ਵੱਲੋਂ ਕੋਈ ਕਾਰਵਾਈ ਨਹੀਂ ਜੀ ਹੁੰਦੀ ਉਰੇ ਰਸਤੇ ਦੀ।
ਆਪੇ ਨਹੀਂ ਆ ਕੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਦੇਖਦਾ ਵੀ ਨਹੀਂ ਹੈ?
ਨਹੀਂ, ਕੋਈ ਨਹੀਂ ਜੀ ਦੇਖਦਾ। ਵੋਟਾਂ ਦੇ ਟਾਈਮ ਆ ਜਾਂਦੇ ਜੀ, ਵੋਟਾਂ ਸਾਨੂੰ ਪਾਓ, ਅਸੀਂ ਇਹ ਕਰਾਂਗੇ, ਉਹ ਕਰਾਂਗੇ ਜੀ।
ਨਹੀਂ ਫਿਰ ਹੁਣ ਫਿਰ ਜਦੋਂ ਅੱਕ ਗਏ ਵੀ ਨਹੀਂ ਕੋਈ ਆਇਆ, ਤਾਂ ਫਿਰ ਆਪੇ ਜਿਹੜੀਆਂ ਟਰੈਕਟਰ ਟਰਾਲੀਆਂ ਲੈ ਕੇ ਆਪੇ ਮਿੱਟੀ ਪਾਉਣੀ ਸ਼ੁਰੂ ਕਰਤੀ?
ਹਾਂਜੀ, ਇਹ ਆਏ ਸਾਲ ਦਾ ਕੰਮ ਹੈ ਜੀ ਪਿੰਡ ਦਾ, ਪਿੰਡ ਵਾਲੇ ਹੀ ਕਰਦੇ ਜੀ ਸਾਰਾ ਕੁਝ, ਸਰਕਾਰ ਵੱਲੋਂ ਕੋਈ ਕੁਝ ਨਹੀਂ ਕੀਤਾ ਜਾਂਦਾ ਜੀ ਸਾਡੇ ਲਈ।
ਹੁਣ ਸਰਕਾਰ ਤੱਕ ਮਤਲਬ ਤੁਸੀਂ ਅ, ਦੇਖਦੇ ਹੀ ਨਹੀਂ ਵੀ ਆਉਗੇ ਜਾਂ ਅ, ਸੁਨੇਹਾ ਸਨੂਹਾ ਤਾਂ ਲਾਉਂਦੇ ਹੋਣੇ?
ਹਾਂਜੀ, ਸੁਨੇਹਾ ਲਾਉਂਦੇ ਜੀ, ਜਾ ਕੇ ਵੀ ਆਉਂਦੇ ਰਹੇ ਆ ਜੀ।
ਹਾਂ
ਮੈਂ ਕਹਿੰਦਾ ਛੇ ਮਹੀਨੇ ਜਿਹਨੂੰ ਦਸ ਪੰਦਰਾਂ ਗੇੜੇ ਹੋ ਜਾਂਦੇ ਆ ਜੀ ਸਰਕਾਰ ਵੱਲ, ਪਰ ਕੋਈ ਆ ਕੇ ਦੇਖਦਾ ਨਹੀਂ ਜੀ ਸਾਨੂੰ।
ਹਾਂ ਜਦੋਂ ਇਹ ਬਰਸਾਤਾਂ ਦੇ ਦਿਨ ਆਉਂਦੇ ਆ, ਫਿਰ ਤਾਂ ਹੋਰ ਵੀ ਜ਼ਿਆਦਾ ਜਿਹੜੀ ਅ, ਕਹਿ ਲਈਏ ਪਰੇਸ਼ਾਨੀ ਵੱਧਦੀ ਹੋਣੀ ਤੁਹਾਡੀ।
ਹਾਂਜੀ, ਬਰਸਾਤਾਂ 'ਚ ਤਾਂ ਬਹੁਤ ਨੁਕਸਾਨ ਹੁੰਦਾ ਜੀ, ਸਾਰਾ ਰਸਤਾ ਖਰਾਬ ਹੈ ਜੀ।
ਹੂੰ
ਹੁਣ ਸਾਰਾ ਆਪੇ A to Z ਸਹੀ ਕਰਨਾ ਜੀ, ਬਰਸਾਤਾਂ ਤੋਂ ਬਾਅਦ ਵੀ, ਹੁਣ ਵੀ ਬਰਸਾਤਾਂ ਦੇ ਵਿੱਚ ਵੀ। ਬਾਕੀ ਅਸੀਂ ਤਾਂ ਇੱਕੇ ਮੰਗ ਰੱਖਦੇ ਹਾਂ ਜੀ ਵੀ ਸਾਨੂੰ ਹਿਮਾਚਲ ਨਾਲ ਜੋੜ ਦਿੱਤਾ ਜਾਵੇ ਪੰਜਾਬ ਵਿੱਚੋਂ ਕੱਢ ਕੇ।
ਕਿਉਂ?
ਸਾਡੀ ਕੋਈ ਕਾ- ਸੁਣਵਾਈ ਤਾਂ ਹੈ ਨਹੀਂ ਜੀ ਉਰੇ ਪੰਜਾਬ 'ਚ।
ਹੱਦ ਕਰਦੇ ਆ ਯਾਰ, ਪੰਜਾਬ ਵਧੀਆ ਸੂਬਾ ਏ, ਚਲੋ ਠੀਕ ਹੈ ਹਿਮਾਚਲ ਵੀ ਸੂਬਾ ਵਧੀਆ ਏ, ਪਰ ਪੰਜਾਬ ਨਾਲੋਂ ਕਿਉਂ ਟੁੱਟਣਾ? ਤੁਸੀਂ ਸਾਡੇ ਪੰਜਾਬ ਦੇ ਲੋਕ ਹੋ ਯਾਰ, ਪੰਜਾਬ ਦੇ ਮੋ- ਜ਼ਿਲ੍ਹਾ ਮੋਹਾਲੀ ਦਾ ਪਿੰਡ ਹੈ ਤੁਹਾਡਾ।
ਸਰਕਾਰਾਂ ਤੋਂ ਅੱਕ ਗਏ ਜੀ ਬਸ, ਕੋਈ ਕੋਈ ਸੁਣਵਾਈ ਨਹੀਂ ਜੀ ਹੈ ਸਾਡੀ।
ਫਿਰ ਇਹ ਤਾਂ ਕੋਈ ਹੱਲ ਨਾ ਹੋਇਆ ਯਾਰ।
ਜਿੰਨੇ ਮਰਜ਼ੀ ਗੇੜੇ ਮਾਰ ਲਓ ਜੀ ਪ੍ਰਸ਼ਾਸਨ ਕੋਲ, ਕੋਈ ਸੁਣਵਾਈ ਨਹੀਂ ਜੀ ਹੈ।
ਨਹੀਂ ਫਿਰ ਹੁਣ ਜੇ ਦੇਖੋ ਬਰਸਾਤ ਦੇ ਦਿਨ ਚੱਲਦੇ ਆ, ਵਾਹਿਗੁਰੂ ਨਾ ਕਰੇ ਕਿਸੇ ਦੇ ਕੋਈ ਚੀਜ਼ ਲੜ ਜਾਵੇ, ਜ਼ਹਿਰੀਲੀ ਚੀਜ਼, ਜਾਂ ਕਿਸੇ ਨੂੰ ਅਟੈਕ ਆ ਜਾਵੇ, ਜਾਂ ਕਿਸੇ ਲੇਡੀਜ਼ ਕੋਲ ਬੱਚਾ ਹੋਣਾ ਹੋਵੇ, ਜਾਂ ਕੋਈ ਹੋਰ ਪਰੇਸ਼ਾਨੀ ਆ ਜਾਵੇ, ਫਿਰ ਡਾਕਟਰੀ ਸਹੂਲਤ ਲਈ ਕੋਈ ਹੋਰ ਰਸਤਾ ਹੈਗਾ ਜਾਣ ਨੂੰ?
ਇਹੀ ਰਸਤਾ ਹੈ ਜੀ ਇੱਕ, ਇੱਕੋ ਇੱਕ ਰਸਤਾ ਹੈ ਜੀ, ਇਹ ਵੀ ਬੰਦ ਹੈ ਜੀ।
ਇੱਕੋ ਇੱਕ ਇਹ ਵੀ ਬੰਦ ਪਿਆ ਤਾਂ।
ਸਾਡੇ ਪਿੰਡ ਵਾਲੇ ਤਾਂ ਕਮਰੇ ਲੈ ਕੇ ਰਹਿ ਰਹੇ ਜੀ, ਜਿਹੜੇ ਮਤਲਬ ਕਿ ਕੋਈ ਵੀ ਪ੍ਰੋਬਲਮ ਹੈ ਜਾਂ ਜਿਸ ਤਰ੍ਹਾਂ ਬੱਚਾ ਹੋਣਾ ਜੀ ਕਿਸੇ ਦਾ, ਬਾਹਰ ਕਮਰਾ ਲੈ ਕੇ ਰਹਿ ਰਹੇ ਜੀ।
ਮਤਲਬ ਇੱਧਰ ਉੱਧਰ ਚਲੇ ਜਾਂਦੇ, ਪਿੰਡੇ ਛੱਡ ਦਿੰਦੇ, ਇੰਨੀ ਪਰੇਸ਼ਾਨੀ ਹੋ ਗਈ।
ਹਾਂਜੀ, ਪਰੇਸ਼ਾਨੀ ਬਹੁਤ ਹੈ ਜੀ ਉਰੇ।
ਸੋ ਤੁਸੀਂ ਸੁਣਿਆ ਹੀ ਹੈ ਕਿ ਨੌਜਵਾਨ ਵੱਲੋਂ ਕਿਹਾ ਜਾਏ ਕਿ ਜਦੋਂ ਇਹ ਸਾਡੇ ਕਿਸੇ ਪਿੰਡ ਦੀ ਔਰਤ ਕੋਲ ਕੋਈ ਬੱਚਾ ਹੋਣੇ ਵਾਲਾ ਹੁੰਦਾ ਹੈ ਤਾਂ ਉਹ ਪਿੰਡੇ ਛੱਡ ਜਾਂਦੇ ਆ, ਤੇ ਨਾਲ ਹੀ ਮੰਗ ਕਰ ਰਹੇ ਆ ਕਿ ਸਾਨੂੰ ਜਿਹੜਾ ਹਿਮਾਚਲ ਦੇ ਨਾਲ ਜੋੜ ਦਿੱਤਾ ਜਾਵੇ ਕਿ ਸਾਡੀ ਜਿਹੜੀ ਸਮੱਸਿਆ ਨਹੀਂ ਸੁਣੀ ਜਾ ਰਹੀ। ਸੋ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਜ਼ਰੂਰ ਇਸ ਪਿੰਡ ਦੀ ਸੁਣਵਾਈ ਕੀਤੀ ਜਾਵੇ, ਇਹਨਾਂ ਦੀਆਂ ਜੋ ਸਮੱਸਿਆਵਾਂ ਉਸ ਨੂੰ ਸੁਣਿਆ ਜਾਵੇ ਤੇ ਇਹਨਾਂ ਦਾ ਕੋਈ ਪੱਕਾ ਹੱਲ ਕੱਢਿਆ ਜਾਵੇ।
ਵੈਸੇ ਤਾਂ ਆਏ ਸਾਲ ਆ ਜਾਂਦੀ ਹੈ ਜੀ, ਪਰ ਹੁਣ ਤਾਂ ਰਾਤ ਦੇ ਕੱਲ੍ਹ ਦਾ ਬਹੁਤ ਮੀਂਹ ਪਿਆ ਜੀ, ਕੱਲ੍ਹ ਦਾ ਬਹੁਤ ਬੁਰਾ ਹਾਲ ਹੈ।
ਜੀ
ਤਿੰਨ ਚਾਰ ਜਗ੍ਹਾ ਤੇ ਰਸਤਾ ਟੁੱਟ ਗਿਆ ਜੀ।
ਹੂੰ
ਅੱਜ ਸਕੂਲ ਕੋਈ ਨਹੀਂ ਬੱਚਾ ਗਿਆ ਹੈ, ਨਹੀਂ ਚਾਰ ਪੰਜ ਬੱਸਾਂ ਜੀ, ਕੋਈ ਬੱਸ ਨਹੀਂ ਜੀ ਆਈ।
ਹੂੰ
ਅੱਛਾ, ਜਿਹੜਾ ਪਿੰਡ ਦਾ ਸਕੂਲ ਹੈ ਜੀ, ਉਹਦੇ ਵਿੱਚ ਵੀ ਨਦੀ ਪੈਂਦੀ ਹੈ। ਉਹ ਟੀਚਰਾਂ ਨੇ ਗਰਾਊਂਡ ਦੇ ਵਿੱਚ ਇੱਕ ਕਮਰੇ ਦੇ ਵਿੱਚ ਵਿਚਾਰਿਆਂ ਨੇ ਸਕੂਲ ਲਾਇਆ ਤਾਂ ਕਿ ਕੋਈ ਬੱਚਾ ਨਾ ਹਟ ਜਾਏ, ਟੀਚਰ ਨਾ ਹਟ ਜਾਏ।
ਹੂੰ
ਤਾਂ ਜੇ ਹੁਣ ਕੋਈ ਬਿਮਾਰ ਠਮਾਰ ਹੈ, ਗੋਚਰ ਤੱਕ ਅਸੀਂ ਮੰਜੇ 'ਤੇ ਲੈ ਕੇ ਜਾਂਦੇ ਹਾਂ ਜੀ, ਕਿਆ ਕਰੀਏ, ਨਾ ਗੱਡੀ ਜਾਂਦੀ ਹੈ ਨਾ ਕਾਰ ਜਾਂਦੀ ਹੈ। ਤਾਂ ਹੁਣ ਲੋਕਾਂ ਨੇ ਇਕੱਠੇ ਹੋ ਕੇ ਆਪ ਹਿੰਮਤ ਕਰਕੇ ਤਾਂ ਇੱਕ ਜੇਸੀਬੀ ਮੰਗਾਈ ਹੈ, ਬਾਕੀ ਟਰੈਕਟਰ ਲਾ ਕੇ ਤਾਂ ਅਸੀਂ ਆਪ ਸਵਾਰ ਰਹੇ ਜੀ ਰਸਤਾ। ਸਰਕਾਰ ਨੇ ਸਾਡੀ ਕੋਈ ਸੁਣਵਾਈ।
ਨਹੀਂ, ਤੁਸੀਂ ਅਧਿਕਾਰੀਆਂ ਤੱਕ ਪਹੁੰਚ ਕੀਤੀ, ਦੱਸਿਆ ਉਹਨਾਂ ਨੂੰ ਵੀ ਸਾਨੂੰ ਇਹ ਸਮੱਸਿਆ ਹੈ, ਕੀ ਕਹਿੰਦੇ?
ਹਾਂਜੀ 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 ਆਏ ਸਾਲ ਆਏ ਸਾਲ ਅਸੀਂ ਪਿੱਟਦੇ ਹਾਂ, ਕੋਈ ਨਹੀਂ ਬਹੁੜਦਾ ਇੱਥੇ, ਕੋਈ ਵੀ ਨਹੀਂ ਬਹੁੜਦਾ। ਆਏ ਸਾਲ ਅਸੀਂ ਆਪ ਸਵਾਰਦੇ ਹਾਂ ਜੀ। ਬਿਜਲੀ ਦੇ ਦੋ ਖੰਭੇ ਟੇਢੇ ਹੋ ਗਏ ਤੇ ਆਪ ਸਵਾਰੇ ਹਾਂ ਜੀ, ਤਾਂ ਲਾਈਨ ਚਾਲੂ ਕਰੀਏ ਜੀ।
ਹੂੰ
ਤਾਂ ਸਾਡੀ ਕੋਈ ਸੁਣਵਾਈ ਨਹੀਂ ਜੀ।
ਇਸ ਤੋਂ ਅੱਗੇ ਵੀ ਕੋਈ ਪਿੰਡ ਆ ਹੋਰ?
ਨਹੀਂ ਜੀ, ਇਹ ਲਾਸਟ ਪਿੰਡ ਹੈ ਪੰਜਾਬ ਦਾ ਜੀ, ਅੱਗੇ ਹਿਮਾਚਲ ਲੱਗਦਾ ਹੈ।
ਹੂੰ ਜੀ।
ਹਿਮਾਚਲ ਬੱਦੀ ਸੱਤ ਸਾਰੀਆਂ ਨੌ ਕਿਲੋਮੀਟਰ ਹੈ। ਸਾਡੇ ਬੱਚੇ ਆ ਜਿਹੜੇ ਉੱਥੇ ਕੰਮ ਪਰ ਜ਼ਿਆਦਾ ਜਾਂਦੇ ਹੈ, ਜਨਾਨੀਆਂ ਫੈਕਟਰੀਆਂ ਦੇ ਵਿੱਚ, ਤਾਗੇ ਫੈਕਟਰੀ ਮਾ ਜਾਂਦੀਆਂ ਹੈ।
ਹੂੰ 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 ਹੂੰ
ਅਸੀਂ ਉੱਥੇ ਨੂੰ ਰਸਤਾ, ਇਹੀ ਰਸਤਾ ਇੱਕ ਸ਼ਿਵਲਿੰਗੀ ਮੰਗਣਾ ਜੀ, ਇਹੀ ਹੈ ਜੀ। ਇੱਕ ਇੱਕ ਰਸਤਾ ਅਸੀਂ ਉੱਪਰ ਨੂੰ ਬਣਾਇਆ ਤਾਂ ਉਹ ਮਹਿਕਮਾ ਜੰਗਲਾਤ ਨੇ ਸਾਡਾ ਬੰਦ ਕਰਤਿਆ।
ਇਸ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ?
ਸਾਡੇ ਬਸ ਕੋਈ ਵੀ ਰਸਤਾ ਨਹੀਂ ਹੈ ਜੀ।
ਹੂੰ ਹੂੰ ਹੂੰ
ਜਿਹੜਾ ਥਾ ਇੱਧਰ ਪਾਣੀ ਖੜਾ ਪਿਆ, ਡੈਮ ਲਾ ਕੇ, ਤਾਂ ਅੱਗੇ ਕਿਤੇ ਨੂੰ ਵੀ ਨਹੀਂ ਜਾ ਸਕਦੇ।
ਫਿਰ ਬਹੁਤ ਬੜੀ ਸਮੱਸਿਆ ਹੈ, ਕੋਈ ਬਿਮਾਰ ਹੋ ਜਾਵੇ, ਕੋਈ ਕਿਸੇ ਨੂੰ ਕੋਈ ਪ੍ਰੋਬਲਮ ਆ ਜਾਵੇ, ਜਾਂ ਕੋਈ ਲੇਡੀਜ਼ ਕੋਈ ਰਾਤ ਨੂੰ ਬਿਮਾਰ ਹੋ ਜਾਵੇ ਜੀ।
ਬਹੁਤ ਬਹੁਤ ਔਖਾ ਜੀ, ਬਹੁਤ ਔਖਾ।
ਹੂੰ
ਸਾਨੂੰ ਇਹ ਪਤਾ ਜੀ ਵੀ ਕਿਸ ਤਰ੍ਹਾਂ ਟਾਈਮ ਕੱਟਦੇ ਹੈ। ਇਹਦੇ ਵਿੱਚ ਤੇ ਪਿੰਡ ਮਾ ਤੇ ਜੀ ਹੋਰ ਆਬਾਦੀਆਂ ਹਰੇਕ ਪਿੰਡ ਦੀ ਵਾਧੀਆਂ ਹੈ, ਤਾਂ ਇਸ ਦੀ ਘਟ ਰਹੀ ਹੈ। ਆਏ ਸਾਲ ਪੰਜ ਸੱਤ ਘਰ ਮਤਲਬ ਸਹੂਲਤਾਂ ਤੋਂ ਵਾਂਝੇ ਬਾਹਰ ਚਲੇ ਜਾਂਦੇ ਹੈ ਪਿੰਡ ਛੱਡ ਕੇ ਜੀ।
ਪਿੰਡ ਛੱਡ ਕੇ।
ਤਾਂ ਅੱਧਾ ਪਿੰਡ ਤੇ ਜ਼ਿਆਦਾ ਮਤਲਬ ਨਾ ਬਾਹਰ ਨਿਕਲ ਗਿਆ ਜੀ।
ਫਿਰ ਹਿਮਾਚਲ ਨੇੜੇ ਲੱਗਦਾ ਤੁਹਾਨੂੰ ਹੈ ਜੀ?
ਹਿਮਾਚਲ ਸਾਨੂੰ ਨੇੜੇ ਲੱਗਦਾ ਜੀ।
ਹੂੰ
ਬਾਕੀ ਉੱਥੇ ਸਹੂਲਤਾਂ ਦੇਖ ਲਓ ਵੀ ਕਿੰਨੀ ਹੈ। ਅਸੀਂ ਤਾਂ ਚਾਹੁੰਦੇ ਵੀ ਸਾਨੂੰ ਜੇ ਉੱਥੇ ਹਿਮਾਚਲ ਨਾਲ ਮਿਲਾ ਦੇ ਤਾਂ ਬਹੁਤ ਧੰਨਵਾਦ ਹੈ ਜੀ ਸਰਕਾਰ ਦਾ।
ਕਿਉਂ ਹਿਮਾਚਲ ਨਾਲ ਕਿਉਂ ਮਿਲਣਾ? ਤੁਸੀਂ ਪੰਜਾਬ ਦਾ ਪਿੰਡ ਹੈ ਤੁਹਾਡਾ ਜੀ, ਪੰਜਾਬ ਨਾਲ ਰਹੋ, ਵਧੀਆ ਪੰਜਾਬ ਸੂਬਾ ਹੈ ਜੀ।
ਪੰਜਾਬ ਦਾ ਨਾਂ, ਪੰਜਾਬ ਦਾ ਨਾਂ ਸੁਣ ਕੇ ਜੀ, ਪੰਜਾਬ ਤੇ ਸਹੂਲਤਾਂ ਵੀ ਦਵਾਓ। ਜਿਹੜੀ ਪੰਜਾਬ ਮੈਂ ਹੋਰ ਥਾਂ ਸਹੂਲਤਾਂ, ਮਿਰਜ਼ਾਪੁਰ ਦੇਖ ਲਓ, ਕਿਤੇ ਹੈ ਕੋਈ ਸਹੂਲਤ? ਕੋਈ ਸਰਕਾਰੀ ਬੱਸ, ਇਹ ਸਾਢੇ ਨੌ ਦੀ ਬੱਸ ਨਹੀਂ ਹੈਗੀ ਕੋਈ ਵੀ। ਇੱਕ ਮਾਸਟਰ ਵਾਸਤੇ ਇੱਕ ਇੱਕ ਟੀਚਰ ਹੈ ਜੀ ਪ੍ਰਾਇਮਰੀ ਦੇ ਵਿੱਚ। ਅਸੀਂ ਦੋ ਸਾਲ ਹੋ ਗਏ ਕਹਿੰਦੇ ਨੇ ਵੀ ਸਾਨੂੰ ਇੱਕ ਟੀਚਰ ਦਿਓ, ਟੀਚਰ ਦਿਓ, ਇੱਕ ਤਾਂ ਹੁਣ ਤੋਂ ਟੀਚਰ ਨਹੀਂ ਇੱਕ ਬੱਚਿਆਂ ਦਾ।
ਫਿਰ ਉਸ ਤੋਂ ਬਾਅਦ ਬੱਚੇ ਕਿੱਥੇ ਪੜਨ ਜਾਂਦੇ ਜੀ?
ਖਿਜ਼ਰਾਬਾਦ ਜੀ,
ਉਹ ਤਾਂ ਮੇਰੇ ਖਿਆਲ ਨਾਲ ਚਾਰ ਪੰਜ ਕਿਲੋਮੀਟਰ ਪੈਂਦਾ ਹੋਣਾ।
ਨਾ ਜੀ, ਨੌ ਕਿਲੋਮੀਟਰ
ਨੌ ਕਿਲੋਮੀਟਰ ਦੂਰ ਪੰਜਵੀਂ ਤੋਂ ਬਾਅਦ
ਇੱਥੇ ਤੋਂ ਪ੍ਰਾਇਮਰੀ ਤੋਂ ਬਾਅਦ ਨਾ ਜੀ ਮਿਡਲ ਹੈ।
ਮਿਡਲ ਹੈ, ਅੱਠਵੀਂ ਤੋਂ ਬਾਅਦ।
ਹਾਂ ਜੀ, ਅੱਠਵੀਂ ਤੋਂ ਬਾਅਦ।
ਹੁਣ ਸਰਕਾਰ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਵੀ ਜਾਂ ਤਾਂ ਪੰਜਾਬ ਵਾਲੀ ਸਹੂਲਤਾਂ ਸਾਨੂੰ ਮੁਹੱਈਆ ਕਰਾਓ ਜੀ, ਜਿਸ ਤਰ੍ਹਾਂ ਹੋਰ ਪੰਜਾਬ ਦੇ ਵਿੱਚ ਸਹੂਲਤਾਂ ਸਾਨੂੰ ਮੁਹੱਈਆ ਕਰਾਓ, ਜਾਂ ਸਾਨੂੰ ਹਿਮਾਚਲ ਨਾਲ ਮਿਲਾਓ।
ਸੋ ਤੁਸੀਂ ਸੁਣਿਆ ਹੈ ਕਿ ਕਿੰਨੇ ਪਰੇਸ਼ਾਨ ਨੇ ਪਿੰਡ ਦੇ ਲੋਕ, ਕਿਉਂਕਿ ਲਗਾਤਾਰ ਇੱਕ ਤੋਂ ਬਾਅਦ ਇੱਕ ਵੱਡੀਆਂ ਸਮੱਸਿਆਵਾਂ ਇਹਨਾਂ ਦੀਆਂ ਜਿਹੜੀਆਂ ਇਹਨਾਂ ਨੂੰ ਝੱਲਣੀਆਂ ਪੈ ਰਹੀਆਂ ਹੈ, ਤੇ ਸਭ ਤੋਂ ਬੜੀ ਸਮੱਸਿਆ ਰਾਸਤੇ ਦੀ ਹੈ, ਜੋ ਕਿ ਹਰੇਕ ਬਰਸਾਤ ਦੇ ਵਿੱਚ ਖਰਾਬ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਨਾਂ ਦਾ ਸੰਪਰਕ ਪੂਰੀ ਦੁਨੀਆ ਨਾਲ ਟੁੱਟ ਜਾਂਦਾ ਹੈ। ਸੋ ਸਰਕਾਰ ਨੂੰ ਲਗਾਤਾਰ ਬੇਨਤੀ ਕਰ ਰਹੇ ਹੈ ਕਿ ਸਾਡੀ ਜਿਹੜੀ ਸਮੱਸਿਆ ਦਾ ਹੱਲ ਕੀਤਾ ਜਾਵੇ। ਕੈਮਰਾਮੈਨ ਜਗਦੇਵ ਸਿੰਘ ਦੇ ਨਾਲ ਹਰਮੀਤ ਸਿੰਘ, ਜੀ ਮੀਡੀਆ, ਕੁਰਾਲੀ ਲਈ।